ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਤਕਰੀਬਨ ਜਿਹੜੀਆਂ ਆਪਣੀਆਂ ਕਣਕਾਂ ਦੀ ਬਿਜਾਈ ਹੋਈ ਹੋਈ ਆ, ਬਹੁਤ ਸਾਰੀਆਂ ਕਣਕਾਂ ਨੇ ਜਿਹੜੀਆਂ ਹੁਣ ਗੋਭ 'ਚ ਪਹੁੰਚ ਚੁੱਕੀਆਂ ਨੇ। ਤਕਰੀਬਨ 60% ਕਣਕਾਂ ਗੋਭ 'ਚ ਪਹੁੰਚ ਚੁੱਕੀਆਂ ਨੇਗੀਆਂ ਅਤੇ 20% ਕਣਕਾਂ ਦਾ ਨਿਸਾਰਾ ਵੀ ਹੋ ਚੁੱਕਿਆ ਅਤੇ ਬਾਕੀ 20% ਮੰਨ ਕੇ ਚਲੋ ਤੁਸੀਂ ਹਜੇ ਲੇਟ ਵਰਾਇਟੀਆਂ ਨੇ। ਅਤੇ ਉਹਦੇ ਕਰਕੇ ਕਿਸਾਨ ਵੀਰੋ, ਹੁਣ ਆਪਾਂ ਸਾਰੇ ਇੱਕ ਚੀਜ਼ ਸੋਚਦੇ ਹੁੰਦੇ ਹੈਗੇ ਵੀ ਜਿਹੜੇ ਆਪਣੇ ਹੁਣ ਕੋਈ ਵੀ ਪਹਿਲਾਂ ਆਪਾਂ NPK ਕਰੇ ਹੋਏ ਨੇ ਜਾਂ ਕੋਈ ਫੰਗੀਸਾਈਡ ਕਰਨਾ, ਵੀ ਆਪਾਂ ਚੰਗਾ ਝਾੜ ਲੈਣਾ, ਵਧੀਆ ਸੋਨੇ 'ਤੇ ਸੁਹਾਗਾ ਲਾਉਣਾ, ਜਿੱਦਾਂ ਇੱਕ ਆਪਾਂ ਕਹਿ ਦਿੰਦੇ ਹੈਗੇ ਕਹਾਵਤ ਹੈ ਵੀ ਵਧੀਆ ਕੰਮ ਕਰਨਾ ਪੂਰਾ। ਤਾਂ ਉਹਦੇ ਲਈ ਕਿਸਾਨ ਵੀਰੋ, ਅੱਜ ਆਪਾਂ ਇਹ ਵੀਡੀਓ ਤੁਹਾਡੇ ਲਈ ਲੈ ਕੇ ਆਏਂਗੇ। ਕਿਰਪਾ ਕਰਕੇ ਵੀਡੀਓ ਨੂੰ ਪੂਰੇ ਐਂਡ ਤੱਕ ਜ਼ਰੂਰ ਦੇਖਿਓ। ਅਤੇ ਕਿਸਾਨ ਵੀਰੋ, ਜਿਹੜੀ ਆਪਾਂ ਅੱਜ ਗੱਲਬਾਤ ਸਾਰੀ ਕਰਨੀ ਹੈਗੀ, ਦੇਖੋ ਪਹਿਲਾਂ ਤਾਂ ਕਿਸਾਨ ਵੀਰੋ ਜਿਹੜੀ ਵੀ ਕੋਈ ਆਪਾਂ ਕਣਕ ਦੀ ਵਰਾਇਟੀ ਕੋਈ ਵੀ ਆਉਂਦੀ ਹੈ, ਹਰ ਇੱਕ ਵਰਾਇਟੀ ਦਾ ਕਰੈਕਟਰ ਵੱਖੋ ਵੱਖਰਾ, ਹਰ ਇੱਕ ਵਰਾਇਟੀ ਦੀ ਉਮਰ ਵੱਖੋ ਵੱਖਰੀ ਹੈ, ਹਰ ਇੱਕ ਵਰਾਇਟੀ ਦੀ ਲੰਬਾਈ, ਦਾਣਿਆਂ ਦਾ ਸਾਈਜ਼, ਬੱਲੀ ਦਾ ਸਾਈਜ਼, ਸਭ ਕੁਛ ਵੱਖੋ ਵੱਖਰਾ ਹੁੰਦਾ। ਆਪਾਂ ਸਭ ਨੂੰ ਇੱਕ ਕੰਡੇ ਨਹੀਂ ਤੋਲ ਸਕਦੇ। ਉਹਦੇ ਕਰਕੇ ਕਿਸਾਨ ਵੀਰੋ ਆਪਣੀ ਜਿਹੜੀ ਫਸਲਾਂ ਦੇ ਵਿੱਚ ਕਈ ਵਾਰ ਸਮੱਸਿਆ ਆ ਜਾਂਦੀ ਹੈ। ਤਾਂ ਹੁਣ ਕਿਸਾਨ ਵੀਰੋ, ਤੁਸੀਂ ਇੱਕ ਗੱਲ ਦੇਖੋ, ਜਿਹੜੀਆਂ ਆਪਣੀਆਂ ਵਰਾਇਟੀਆਂ ਨੇਗੀਆਂ DBW, ਇਹਨਾਂ ਦਾ ਕਰੈਕਟਰ ਵੱਖਰਾ, PBW ਦਾ ਕਰੈਕਟਰ ਵੱਖਰਾ ਗਾ, 3086 ਦਾ ਕਰੈਕਟਰ ਵੱਖਰਾ। ਤਿੰਨਾਂ ਦੀ ਖਾਦਾਂ ਦੀ ਜਿਹੜੀ ਸੰਪੂਰਨਤਾ ਕਰਨੀ ਆਪਾਂ ਉਹ ਵੀ ਵੱਖੋ ਵੱਖਰੇ ਢੰਗ ਨਾਲ ਹੁੰਦੀ ਹੈ, ਕਿਉਂਕਿ ਕਿਸੇ ਦਾ ਟਾਈਮ ਪੀਰੀਅਡ ਕੀ ਹੈ, ਕਿਸੇ ਦਾ ਕੀ ਹੈ। ਅਤੇ ਹੁਣ ਕਿਸਾਨ ਵੀਰੋ, ਜਿਹੜਾ ਆਪਾਂ ਫੰਗੀਸਾਈਡ ਵਗੈਰਾ ਪਹਿਲਾਂ ਆਪਾਂ ਕਰੇ ਨੇਗੇ, ਦੇਖੋ ਕਿਸੇ ਵਰਾਇਟੀ ਨੂੰ ਜ਼ਰੂਰਤ ਹੁੰਦੀ ਹੈ, ਕਿਸੇ ਨੂੰ ਨਹੀਂ ਹੁੰਦੀ। ਅਤੇ ਅਦਰਵਾਈਜ਼ ਤਕਰੀਬਨ ਪੰਜਾਬ ਦੇ ਮੰਨ ਕੇ ਚਲੋ ਤੁਸੀਂ 20% ਕਿਸਾਨ ਇਹ ਚੀਜ਼ ਕਰਦੇ ਨੇਗੇ, ਬਾਕੀ ਨਹੀਂ ਕਰਦੇ। ਅਤੇ ਅੱਗੇ ਕਿਸਾਨ ਵੀਰੋ, ਜਿਹੜੀ ਕੋਈ ਆਉਂਦੀ ਹੈ NPK ਦੀ ਗੱਲ, ਦੇਖੋ ਚਾਹੇ ਤੁਸੀਂ ਕਿਸਾਨ ਵੀਰੋ ਲੈ ਲਓ 19-19, ਚਾਹੇ ਕੋਈ 20-20 ਲੈ ਲਓ, ਚਾਹੇ ਕੋਈ ਤੁਸੀਂ 0-52-34 ਕਰ ਲਓ, ਚਾਹੇ 13-0-45 ਕਰ ਲਓ, NPK ਕਿਸਾਨ ਵੀਰੋ ਜੇਕਰ ਆਪਾਂ ਕਰ ਦਿਆਂਗੇ, ਉਹਦੇ ਨਾਲ ਆਪਣੀ ਫਸਲ ਆ ਜਿਹੜੀ ਦਿੱਖ ਵਧੀਆ ਬਣਦੀ ਆ, ਪੱਤੇ ਦੀ ਚੌੜਾਈ ਵਧੀਆ ਬਣਦੀ ਆ ਅਤੇ ਝਾੜ ਦੇ ਵਿੱਚ ਵੀ ਆਪਾਂ ਨੂੰ ਫਰਕ ਦੇਖਣ ਨੂੰ ਮਿਲਦਾ ਜੇਕਰ ਆਪਾਂ ਸਹੀ ਟਾਈਮ 'ਤੇ ਸਹੀ NPK ਕਰਦੇ ਹਾਂ।
ਅਤੇ ਬੋਰਨ ਵੀ ਬਹੁਤ ਜ਼ਰੂਰੀ ਆ ਕਣਕ ਲਈ। ਅਤੇ ਕਿਸਾਨ ਵੀਰੋ, ਜਿਹੜੀ ਆਪਾਂ ਗੱਲਬਾਤ ਕਰਨੀ ਹੈ, ਦੇਖੋ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ, ਦੇਖੋ ਜਿਹੜਾ ਤੁਹਾਡਾ ਕੋਈ ਤਜਰਬਾ ਹੁੰਦਾ ਤੁਸੀਂ ਕਮੈਂਟ ਦੇ ਵਿੱਚ ਉਹ ਵੀ ਸ਼ੇਅਰ ਕਰਿਆ ਕਰੋ। ਅਤੇ ਗੱਲਬਾਤ ਆਪਾਂ ਕਿਸਾਨ ਵੀਰੋ ਹੁਣ ਕਰਨੀ, ਦੇਖੋ ਦੂਜਾ NPK ਆਪਾਂ ਦੇਣਾ ਸਪਰੇਅ ਦਾ, ਬਹੁਤ ਕਿਸਾਨ ਵੀਰਾਂ ਦੇ ਫੋਨ ਮੈਸੇਜ ਆਉਂਦੇ ਰਹਿੰਦੇ ਨੇ ਵੀ ਆਪਾਂ ਦੂਜਾ NPK ਕਦੋਂ ਦਈਏ। ਅਤੇ ਕਿਸਾਨ ਵੀਰੋ, ਪਹਿਲਾ NPK ਦੇਖੋ ਆਪਾਂ ਗੋਭ ਦੇ ਸਮੇਂ ਦੇਤਾ, ਮੰਨ ਕੇ ਚਲੋ ਤੁਸੀਂ 80-85 ਦਿਨ 'ਤੇ, 80 ਤੋਂ ਲੈ ਕੇ 90 ਕੁ ਦਿਨ ਦੀ ਕਣਕ ਦੇ, ਕਿਉਂਕਿ ਇਸ ਵਾਰ ਥੋੜ੍ਹਾ ਕਣਕ ਦਾ ਨਿਸਾਰਾ ਜਿਹੜੀਆਂ ਗੇਤੀਆਂ ਵਰਾਇਟੀਆਂ ਸੀਗੀ ਉਹਨਾਂ ਦਾ ਜ਼ਿਆਦਾ ਗੇਤਾ ਹੋ ਗਿਆ, ਜਿਹੜੀਆਂ ਪਛੇਤੀਆਂ ਨੇ ਉਹਨਾਂ ਦਾ ਤੁਸੀਂ ਦੇਖਿਓ 10 ਦਿਨ ਲੇਟ ਨਿਸਾਰਾ ਹੋਣਾ, 5-7 ਦਿਨ ਨੋਰਮਲੀ। ਅਤੇ ਉਹ ਕਿਸਾਨ ਵੀਰੋ ਆਪਾਂ ਦੇਤਾ NPK ਉਹਨਾਂ ਨੂੰ, ਮੰਨ ਕੇ ਚਲੋ ਤੁਸੀਂ 80-85 ਦਿਨ 'ਤੇ 13-0-45, 1.5 ਤੋਂ 2 ਕਿਲੋ ਆਪਾਂ ਤੁਹਾਨੂੰ ਡੋਜ਼ ਦੱਸੀ ਸੀਗੀ, 100 ਲੀਟਰ ਪਾਣੀ ਮਗਰ ਨਾਲ ਬੋਰੋਨ, ਜਿੰਕ ਜੁੰਕ ਜਿਹੜਾ ਤੁਸੀਂ ਕੁਛ ਕਰਨਾ ਹੈਗਾ ਉਹ ਤੁਸੀਂ ਨਾਲ ਐਡ ਕਰ ਸਕਦੇ ਹੋ, ਫੰਗੀਸਾਈਡ ਐਡ ਕਰਨਾ ਉਹ ਵੀ ਕਰ ਸਕਦੇ ਹੋ। ਅਤੇ ਕਿਸਾਨ ਵੀਰੋ, ਜਿਹੜਾ ਹੁਣ ਆਪਾਂ ਦੇਣਾ ਦੂਜਾ NPK ਦੂਜੀ ਡੋਜ਼, ਦੇਖੋ ਸਮੇਂ ਸਮੇਂ ਸਿਰ ਜਿਹੜੀ ਜਾਣਕਾਰੀ ਆ ਉਹ ਦੇਣੀ ਆਪਾਂ ਜ਼ਰੂਰੀ ਸਮਝਦੇ ਆਂਗੇ। ਦੂਜੀ ਡੋਜ਼ ਕਿਸਾਨ ਵੀਰੋ ਆਪਾਂ ਫਸਲ ਨੂੰ, ਜੇ ਤੁਸੀਂ ਚਾਹੁੰਦੇ ਹੋਗੇ ਵੀ ਆਪਾਂ ਝਾੜ ਹਾਈ ਯੀਲਡ ਲੈਣਾ, ਹਾਈਐਸਟ ਲੈਣਾ ਹੈਗਾ, ਵੀ ਆਪਾਂ ਯਾਰ ਰਿਕਾਰਡ ਉਤਪਾਦਨ ਲੈਣਾ ਜਿੰਨਾ ਯੂਨੀਵਰਸਿਟੀ ਕਹਿੰਦੀ ਆ, ਫਿਰ ਤੁਸੀਂ ਕਿਸਾਨ ਵੀਰੋ ਦੇ ਸਕਦੇ ਹੋ ਦੂਜੀ ਡੋਜ਼, ਨਹੀਂ ਅਦਰਵਾਈਜ਼ ਇੱਕ ਡੋਜ਼ ਵੀ ਬਹੁਤ ਹੈ। 13-0-45 ਜੋ ਆਪਾਂ ਪੋਟਾਸ਼ ਦੇਣਾ ਦਾਣਿਆਂ ਨੂੰ, ਉਹਦੇ ਲਈ ਆਪਾਂ ਨੂੰ ਇੱਕ ਡੋਜ਼ ਵੀ ਬਹੁਤ ਹੈ ਜੇ ਤਾਂ ਆਪਾਂ ਸਹੀ ਟਾਈਮ 'ਤੇ ਕਰਦੇ ਹਾਂ। ਅਤੇ ਜੇ ਹੁਣ ਆਪਾਂ ਕਿਸਾਨ ਵੀਰੋ ਬਿਲਕੁਲ ਹੀ ਸਿਰੇ ਹੀ ਕਰਨਾ ਵੀ ਹਾਂ ਵੀਰੇ ਆਪਾਂ ਤਾਂ ਪੂਰੀ ਝਾੜ ਲੈਣਾ, ਕੋਈ ਆਪਾਂ ਨੂੰ ਖਰਚੇ ਦੀ ਪਰਵਾਹ ਨਹੀਂ, ਵੀ ਚਾਹੇ ਆਪਣਾ 5-400 ਰੁਪਏ ਕਿੱਲੇ ਦਾ ਖਰਚਾ ਜੇ ਕੋਈ ਦਿੱਕਤ ਨਹੀਂ, ਫੇਰ ਕਿਸਾਨ ਵੀਰੋ ਤੁਸੀਂ ਦੂਜੀ ਡੋਜ਼ ਜਦੋਂ ਕਰਨੀ ਹੈਗੀ, ਜਦੋਂ ਆਪਣੀ ਫਸਲ ਆ ਜਿਹੜੀ ਨਿਸਾਰਾ ਲੈ ਚੁੱਕੀ ਹੋਵੇ, ਬੂਰ ਝੜ ਚੁੱਕਿਆ ਹੋਵੇ, ਤੁਸੀਂ ਕਣਕ ਦੇ ਉੱਪਰ NPK 13-0-45 1 kilo ਦੇ ਵੀ ਤੁਹਾਨੂੰ ਬੈਸਟ ਰਿਜ਼ਲਟ ਮਿਲ ਜਾਣਗੇ ਉਹ ਟਾਈਮ 'ਤੇ ਜਾ ਕੇ 1.5 ਕਿਲੋ ਦੇ ਵੀ 100 ਲੀਟਰ ਪਾਣੀ ਮਗਰ ਇਹ NPK 13-0-45 ਦੀ ਤੁਸੀਂ ਸਪਰੇਅ ਕਰੋਗੇ, ਰਿਜ਼ਲਟ ਆਪਾਂ ਨੂੰ ਪੂਰੇ ਚੰਗੇ ਦੇਖਣ ਨੂੰ ਮਿਲਣਗੇ। ਕਿਉਂਕਿ ਕਿਸਾਨ ਵੀਰੋ ਆਪਾਂ ਜੋ ਆਪਣਾ ਮੰਨ ਕੇ ਚਲੋ ਵੀ ਸਿਸਟਮ ਹੁੰਦਾ, ਆਪਾਂ ਸਿਸਟਮ ਦੇ ਹਿਸਾਬ ਨਾਲ ਚੱਲਾਂਗੇ, ਪ੍ਰੋਪਰ ਝਾੜ ਆਪਾਂ ਲੈ ਸਕਾਂਗੇ। ਕਿਉਂਕਿ ਜੇ ਆਪਾਂ ਗੱਲਬਾਤ ਕਰੀਏ ਕਿਸਾਨ ਵੀਰੋ ਵੀ ਆਪਾਂ ਝਾੜ ਆਪਾਂ ਨੂੰ ਇੱਕ ਨਾਲ ਵੀ ਵਧੀਆ ਮਿਲ ਜਾਂਦਾ, ਬਾਕੀ ਜੋ ਝਾੜ ਹੁੰਦਾ ਕਿਸਾਨ ਵੀਰੋ ਦੇਖੋ ਹਰ ਇੱਕ ਨੂੰ ਹਰ ਇੱਕ ਬੰਦਾ ਸਹਿਮਤ ਵੀ ਹੁੰਦਾ, ਜਿਹੜਾ ਝਾੜ ਆ ਉਹ ਆਪਣਾ ਮੌਸਮ ਦੇ ਉੱਪਰ ਨਿਰਭਰ ਕਰਦਾ ਹੁੰਦਾ ਵੀ ਕਣਕ ਖੜ੍ਹੀ ਰਹੇਗੀ, ਪਰ ਜਿਹੜੀ ਆਪਣੀ ਮਿਹਨਤ ਹੈ ਸਹੀ ਪੌਸ਼ਟਿਕਤਾ ਦੇਣੀ ਫਸਲ ਨੂੰ ਆਪਾਂ ਨੂੰ ਬਹੁਤ ਜ਼ਰੂਰੀ ਆ। ਸਹੀ ਮਾਈਕਰੋ ਨਿਊਟਰੀਐਂਟ ਜੋ ਵੀ ਚੀਜ਼ ਉਹਦੇ ਲਈ ਜ਼ਰੂਰੀ ਹੈ, ਜੋ ਤੱਤ ਜ਼ਰੂਰੀ ਨੇ ਉਹ ਵੀ ਦੇਣੇ ਬਹੁਤ ਜ਼ਰੂਰੀ ਨੇ।
ਕਿਉਂਕਿ ਫਸਲ ਨੂੰ ਜੇ ਉਹ ਵੀ ਆਪਾਂ ਨੇ ਪੋਟਾਸ਼ ਦੇਣਾ, ਫਾਸਫੋਰਸ ਦੇਣੀ ਆ, ਮੈਗਨੀਸ਼ੀਅਮ ਦੇਣਾ, ਕੋਈ ਨਾਈਟ੍ਰੋਜਨ ਦੇਣੀ ਆ, ਸਾਰੀ ਚੀਜ਼ ਸਹੀ ਮਾਤਰਾ ਦੇ ਵਿੱਚ ਜਦੋਂ ਆਪਣੀ ਫਸਲ ਨੂੰ ਮਿਲੂ ਤਾਂ ਉਹਦਾ ਝਾੜ ਆਟੋਮੈਟਿਕ ਵੱਧ ਜੂ। ਜੇ ਕਿਤੇ ਉੱਪਰ ਦੀ ਜਾ ਕੇ ਆਪਾਂ ਨੂੰ ਮੌਸਮ ਦਾ ਜੋ ਸਾਥ ਪੂਰਾ ਮਿਲ ਜੇ, ਫਿਰ ਤਾਂ ਕੋਈ, ਜੇਕਰ ਆਪਾਂ ਗੱਲ ਕਹੀਏ, ਕੋਈ ਦੋ ਰਾਏ ਹੈ ਹੀ ਨਹੀਂ ਵੀ ਝਾੜ ਆਪਣਾ ਹਾਈਐਸਟ ਨਾ ਮਿਲੇ। ਮੈਂ ਤੁਹਾਡੇ ਅੱਗੇ ਕਿਸਾਨ ਵੀਰੋ ਇਹੀ ਬੇਨਤੀਆਂ ਤਾਂ ਲੈ ਕੇ ਆਉਣਾ ਹੁੰਦਾ ਕਿਉਂਕਿ ਜੋ ਆਪਾਂ ਆਪਣੇ ਖੇਤਾਂ ਦੇ ਵਿੱਚ ਤਜਰਬਾ ਕਰਦੇ ਰਹਿੰਦੇ, ਆਪਾਂ ਕਿਸਾਨਾਂ ਦੇ ਪੁੱਤ ਆਂ, ਉਹੀ ਤਜਰਬੇ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਦੇਖੋ, ਪਹਿਲਾਂ ਆਪਾਂ ਸਪਰੇਅ ਕਰਦੇ ਸੀਗੇ ਫਟਾਰੇ ਵਾਲੀ, ਉਹਦੇ ਫੁੱਲ ਬੈਸਟ ਰਿਜ਼ਲਟ ਆਪਾਂ ਨੂੰ ਵੀ ਮਿਲੇ ਨੇ, ਤੁਹਾਨੂੰ ਵੀ ਮਿਲੇ ਨੇ। ਮੈਗਨੀਜ਼ ਦੀ ਸਪਰੇਅ ਦੇ ਰਿਜ਼ਲਟ ਤੁਹਾਨੂੰ ਮਿਲੇ ਨੇ ਪੂਰੇ ਵਧੀਆ। ਬਾਕੀ ਜੋ ਆਪਾਂ ਤੁਹਾਡੇ ਨਾਲ ਹੋਰ ਜਾਣਕਾਰੀਆਂ ਸਾਂਝੀਆਂ ਕਰਦੇ ਰਹਿੰਦੇ ਹਾਂ, ਕਿਸਾਨ ਵੀਰਾਂ ਦੇ ਰਿਜ਼ਲਟ ਉਹਦੇ ਪੂਰੇ ਵਧੀਆ ਮਿਲਦੇ ਨੇ। ਤਾਂ ਕਿਸਾਨ ਵੀਰੋ, ਇਹੀ ਮੈਂ ਤੁਹਾਨੂੰ ਕਹਿਣਾ ਵੀ ਜੇ ਤੁਸੀਂ ਪੂਰੇ ਵਧੀਆ ਟੌਪ ਦੀ ਰਿਜ਼ਲਟ ਲੈਣੇ ਚਾਹੁੰਦੇ ਤਾਂ ਤੁਸੀਂ ਦੂਜਾ NPK ਜਿਹੜਾ ਜਾ ਕੇ ਆਪਾਂ ਜਦੋਂ ਬੂਰ ਫਸਲ ਦਾ ਝੜ ਗਿਆ ਬਿਲਕੁਲ ਆਪਣੇ ਕਣਕ ਦਾ, ਉਸ ਟਾਈਮ ਜਾ ਕੇ ਆਪਾਂ ਨੇ NPK ਦੀ ਸਪਰੇਅ ਦੇਣੀ ਆ ਫਸਲ ਨੂੰ, ਜਿਹਦੇ ਨਾਲ ਕਿ ਆਪਣੀ ਕਣਕ ਦਾ ਝਾੜ ਆ ਜਿਹੜਾ ਉਹ ਆਪਾਂ ਨੂੰ ਪੂਰਾ ਵਧੀਆ ਮਿਲੂਗਾ, ਦਾਣਾ ਪੂਰਾ ਵਧੀਆ ਮਿਲੂਗਾ ਅਤੇ ਹੀਟ ਵੇਵ ਤੋਂ ਆਪਣੀ ਕਣਕ ਸਭ ਤੋਂ ਵੱਧ ਸੁਰੱਖਿਅਤ ਰਹੂਗੀ। ਹੀਟ ਵੇਵ ਤੋਂ ਜੋ ਰੱਖਿਆ ਕਰਦਾ ਆਪਣਾ ਪੋਟਾਸ਼, ਹੀਟ ਵੇਵ ਤੋਂ ਰੱਖਿਆ ਕਰਦਾ। ਅਤੇ ਕਿਸਾਨ ਵੀਰੋ, ਜਿਹੜਾ ਨਾਈਟ੍ਰੋਜਨ ਦੀ ਜੋ ਆਪਾਂ ਜ਼ਿਆਦਾ ਵਰਤੋਂ ਕਰੀਂਦੇ ਉਹਨੂੰ ਵੀ ਪੋਟਾਸ਼ ਠੀਕ ਰੱਖਦਾ। ਉਮੀਦ ਆ ਕਿਸਾਨ ਵੀਰੋ, ਜਿਹੜੀਆਂ ਆਪਾਂ ਤੁਹਾਡੇ ਨਾਲ ਜਾਣਕਾਰੀਆਂ ਇਹ ਸਾਂਝੀਆਂ ਕਰੀਆਂ ਨੇ, ਸਾਰੀਆਂ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਇਸੇ ਤਰ੍ਹਾਂ ਆਪਾਂ ਵਧੀਆ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।